ਕਹੂੰ ਵੀਰ ਨੂੰ ਤੰਗ ਕਰੇ ਨਾ ਭਾਬੋ ਅੰਮਾ ਰਾਣੀ ਨੂੰ। ਭੇਜਿਆ ਹੋਣਾ ਕੁੜਤੀ ਝੋਲਾ ਮਾਂ ਨੇ ਧੀ ਧਿਆਣੀ ਨੂੰ। ਕਹੂੰ ਵੀਰ ਨੂੰ ਤੰਗ ਕਰੇ ਨਾ ਭਾਬੋ ਅੰਮਾ ਰਾਣੀ ਨੂੰ। ਵੀਰ ਮੇਰਾ ਮੇਰੇ ਪਿੰਡ ਦੀ ਰੌਣਕ, ਵੀਰ ਮੇਰਾ ਮੇਰੇ ਪਿੰਡ ਦੀ ਰੌਣਕ, ਦਈ ਕੁਰਾਮਾ ਦਈ ਕੁੜੇ, ਦਈ ਦੁਆਵਾਂ ਦਈ ਕੁੜੇ। ਨੀ ਆਉਂਦਾ ਨੀ ਆਉਂਦਾ ਕੁੜੀਓ ਨੀ, ਮੇਰਾ ਵੀਰ ਸੰਧਾਰਾ ਲਈ ਕੁੜੇ। ਨੀ ਆਉਂਦਾ ਕੁੜੀਓ ਨੀ, ਮੇਰਾ ਵੀਰ ਸੰਧਾਰਾ ਲਈ ਕੁੜੇ। ਨੀ ਆਉਂਦਾ ਕੁੜੀਓ ਨੀ, ਮੇਰਾ ਵੀਰ ਸੰਧਾਰਾ ਲਈ ਕੁੜੇ। ਆਪਣੇ ਆਪਣੇ ਭਰਾ ਦੇ ਉੱਤੇ ਜ਼ੋਰਦਾਰ ਤਾੜੀ ਲਾਓ। ਤੁਹਾਡੇ ਭਰਾਵਾਂ ਦੀ ਪ੍ਰਮਾਤਮਾ ਸੱਚੇ ਪਾਤਸ਼ਾਹ ਬਹੁਤ ਲੰਬੀ ਉਮਰ ਕਰੇ, ਤੁਹਾਡੇ ਮਾਂ-ਬਾਪ ਦੀ, ਤੁਹਾਡੇ ਬੱਚਿਆਂ ਦੀ, ਤੁਹਾਡੇ ਪਤੀ ਦੀ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ। ਮੈਂ ਇੱਥੇ ਆਈ ਹਾਂ ਤੁਹਾਡੇ ਨਾਲ ਤੀਆਂ ਮਨਾਉਣ। ਹੱਸੀਏ, ਨੱਚੀਏ, ਟੱਪੀਏ, ਜ਼ਿੰਦਗੀ ਦਾ ਇਹੀ ਇੱਕ ਸਾਰ ਆ। ਜਨਮ ਹੁੰਦਾ ਹੈ ਬੇਟੇ, ਦੋ ਮਿੰਟ, ਜਨਮ ਹੁੰਦਾ ਹੈ, ਕੁਝ ਨਹੀਂ ਪਤਾ ਹੁੰਦਾ ਜਦੋਂ ਤੱਕ ਡੈਥ ਹੋਣੀ ਹੈ ਬੰਦੇ ਨੇ ਇਸ ਸੰਸਾਰ ਚੋਂ ਰੁਖਸਤ ਹੋਣਾ, ਉਹਦੇ ਵਿੱਚ ਵਿੱਚ ਕਿਆ ਕੁਝ ਹੋਣਾ, ਕੀ ਕੁਝ ਹੋਣਾ। ਹਰ ਬੰਦਾ ਇੱਕ ਸੋਚ, ਇੱਕ ਇੱਛਾਵਾਂ, ਸੁਪਨੇ ਲੈ ਕੇ ਇਸ ਧਰਤੀ ਤੇ ਆਉਂਦਾ ਹੈ, ਪਰ ਹੁੰਦਾ ਉਹ ਆ ਜੋ ਉਸ ਪਰਵਰਦੀਗਾਰ ਨੂੰ ਮਨਜ਼ੂਰ ਹੁੰਦਾ ਹੈ। ਉਹਦੀ ਰਜ਼ਾ 'ਚ ਰਾਜ਼ੀ ਰਹਿਣਾ ਚਾਹੀਦਾ। ਦੁੱਖ ਸੁੱਖ ਦੋਨੋਂ ਕੱਪੜੇ ਆ, ਕਦੇ ਉਹ ਪਾ ਲਿਆ, ਕਦੇ ਉਹ ਲਾਹ ਤਾ, ਪਰ ਰਹਿਣਾ ਖੁਸ਼ ਆ, ਆਨੰਦ ਦੇ ਵਿੱਚ ਰਹਿਣਾ ਹੈ। ਜਿੱਡੇ ਵੱਡੇ ਮਰਜ਼ੀ ਸਦਮੇ ਜ਼ਿੰਦਗੀ 'ਚ ਆ ਜਾਣ, ਦੁੱਖਾਂ ਤਕਲੀਫਾਂ, ਕਦੇ ਨਮੋਸ਼ ਨਹੀਂ ਹੋਣਾ, ਕਦੇ ਉਦਾਸ ਨਹੀਂ ਹੋਣਾ। ਭੈਣੋ ਮੇਰੀਓ, ਤੁਸੀਂ ਦੁਰਗਾ ਦਾ ਰੂਪ ਹੋ, ਤੁਸੀਂ ਮਾਂ ਆਦਿ ਸ਼ਕਤੀ ਦਾ ਰੂਪ ਹੋ, ਤੁਸੀਂ ਲਕਸ਼ਮੀ ਹੋ। ਲਕਸ਼ਮੀ ਜੇ ਉਦਾਸ ਹੋ ਜਾਵੇ ਨਾ, ਸਾਰੇ ਜੱਗ 'ਚ ਹਨੇਰਾ ਹੋ ਜਾਂਦਾ ਏ। ਤੁਸੀਂ ਖੁਸ਼ ਰਹਿਣਾ, ਜਿੰਨੇ ਮਰਜ਼ੀ ਪਹਾੜ ਜ਼ਿੰਦਗੀ ਦੇ ਦੁੱਖਾਂ ਦੇ ਤੁਹਾਡੇ ਸਿਰ ਤੇ ਆ ਜਾਣ, ਸਦਮੇ ਆ ਜਾਣ, ਤੁਸੀਂ ਮੁਸਕਰਾ ਕੇ ਹਰ ਸਵੇਰ ਦਾ ਸਵਾਗਤ ਕਰਨਾ, ਘਰਦਿਆਂ ਦਾ ਸਵਾਗਤ ਕਰਨਾ ਹੈ, ਖੁਸ਼ੀ-ਖੁਸ਼ੀ ਚਾਅ ਦੇ ਨਾਲ ਤਿਆਰ ਹੋ ਕੇ ਸਾਰਿਆਂ ਦੇ ਵਿੱਚ ਮੁਸਕਰਾਹਟ ਵੰਡਣੀ ਹੈ। ਦਰਦ ਨੂੰ ਇੱਥੇ ਰੱਖ ਲੈਣਾ ਹੈ ਔਰ ਮੁਸਕਰਾਹਟ ਚਿਹਰੇ ਤੇ। ਜਿਉਂਦੀਆਂ ਵਸਦੀਆਂ ਰਹੋ, ਖੁਸ਼ ਰਹੋ। ਰੱਬ ਤੁਹਾਨੂੰ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ ਆਬਾਦ ਰੱਖੇ। ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ, ਇੱਧਰ ਮੇਰੇ ਜਿੰਨੇ ਵੀ ਭਰਾ ਖੜੇ ਨੇ, ਭੈਣਾਂ ਖੜੀਆਂ ਨੇ, ਸਾਡੇ ਮਿਊਜ਼ੀਸ਼ੀਅਨ ਵੀਰ, ਕਿਆ ਬਾਤ ਹੈ, ਇਹਨਾਂ ਨੇ ਇੰਨੀਆਂ ਸੋਹਣੀਆਂ, ਥੋੜੀ ਸਾਊਂਡ ਦੀ ਪ੍ਰੋਬਲਮ ਹੋ ਰਹੀ ਸੀ, ਕੋਈ ਗੱਲ ਨਹੀਂ, ਕਿਉਂਕਿ ਰਸ਼ ਇੰਨਾ, ਸਾਊਂਡ ਵਾਲਾ ਭਰਾ ਵੀ ਵਿਚਾਰਾ ਕੀ ਕਰੇ, ਤਾਰਾਂ ਹਿੱਲ ਜਾਂਦੀਆਂ ਨੇ। ਇੱਥੇ ਤਾਂ ਦਿਮਾਗ ਹਿੱਲ ਜਾਂਦਾ ਤਾਂ ਤਾਰਾਂ ਹੀ ਹਿੱਲੀਆਂ, ਕੋਈ ਗੱਲ ਨਹੀਂ। ਜ਼ੋਰਦਾਰ ਤਾੜੀ ਸਾਡੇ ਸਾਊਂਡ ਵਾਲੇ ਭਰਾ ਵਾਸਤੇ ਵੀ ਲਾਓ, ਐਡੀ ਗਰਮੀ 'ਚ ਵੀ ਸਾਊਂਡ ਚਲਾ ਰਿਹਾ। ਔਰ ਸਾਡੇ ਮਿਊਜ਼ੀਸ਼ੀਅਨ ਭਰਾਵਾਂ ਲਈ ਜ਼ੋਰਦਾਰ ਤਾੜੀ। ਔਰ ਸਾਡਾ ਇੱਕ ਇੱਧਰ ਭਰਾ ਖੜਾ ਹੈ, ਇਹ ਹਮੇਸ਼ਾ ਸਾਨੂੰ ਆਰਡਰ ਹੀ ਦਿੰਦਾ ਰਹਿੰਦਾ। ਆਜਾ ਭਰਾਵਾ ਅੱਗੇ। ਇਹ ਸਾਨੂੰ ਹਮੇਸ਼ਾ ਆਰਡਰ ਦਿੰਦਾ, ਇੱਧਰ ਨੂੰ ਚੱਲੋ, ਆਹ ਕਰੋ, ਉਹ ਕਰੋ, ਹੁਣ ਇੱਥੇ ਬਹਿ ਜਾਓ, ਹੁਣ ਇੱਥੇ ਖੜ ਜਾਓ, ਇੱਧਰ ਫੋਟੋ ਕਰਾ ਲਓ। ਪਰ ਇਹ ਸਾਡਾ ਭਰਾ ਇੰਨਾ ਹੀ ਕੰਮ ਕਰਦਾ ਨਾ, ਜਿਉਂਦਾ ਵਸਦਾ ਰਹਿ ਭਰਾਵਾ, ਤੇਰੀ ਲੰਬੀ ਉਮਰ ਹੋਵੇ। ਤੂੰ ਆਈ ਸਾਡੇ ਵੀਰੇ ਦੇ ਨਾਲ, ਮੇਰੇ ਪੁੱਤਰ ਹੈ, ਇਹ ਤਾਂ ਮੇਰਾ ਪੁੱਤ ਹੀ ਆ, ਮੇਰਾ ਵੀਰ ਵੀ ਆ, ਮੇਰਾ ਪਿਓ ਵੀ ਆ ਇਹ। ਮੈਂ ਹਰ ਸਟੇਜ ਤੇ ਕਹਿੰਦੀ ਹੁੰਦੀ ਆ, ਜੋ ਇਹ ਕੰਮ ਕਰਦਾ ਹੈ ਉਹ ਮੇਰਾ ਪਿਓ ਵੀ ਆ ਤੇ ਮੇਰਾ ਭਰਾ ਵੀ ਆ, ਹੈ ਮੇਰਾ ਬੱਚਾ ਹੈ, ਮੇਰਾ ਪੁੱਤ ਹੈ ਇਹ। ਜ਼ੋਰਦਾਰ ਤਾੜੀ ਇਸ ਇਸ ਰੱਬੀ ਰੂਹ ਵਾਸਤੇ, ਬਹੁਤ ਜ਼ੋਰਦਾਰ ਤਾੜੀ। ਇਹ ਜਿਹੀਆਂ ਰੱਬੀ ਰੂਹਾਂ ਆਉਂਦੀਆਂ ਰਹਿਣਗੀਆਂ, ਧਰਤੀ ਟਿਕੀ ਰਹੂਗੀ। ਉਹ ਜ- ਕਹਿੰਦੇ ਨਾ ਅੱਜ ਕੱਲ੍ਹ ਬੜਾ ਰੌਲਾ ਪੈਂਦਾ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਜੋਤਿਸ਼ ਵਾਲੇ ਕਹਿੰਦੇ ਆਹ ਹੋ ਜਾਣਾ, ਇੱਥੇ ਅੱਗ ਲੱਗ ਜਾਣੀ। ਮੈਂ ਕੁਛ ਨਹੀਂ ਹੁੰਦਾ। ਇਹ ਸੰਤਾਂ, ਮਹਾਪੁਰਸ਼ਾਂ, ਮਹਾਤਮਾ ਦੀ ਧਰਤੀ ਆ, ਇੱਥੇ ਇਹ ਜਿਹੀਆਂ ਰੱਬੀ ਰੂਹਾਂ ਬੈਠੀਆਂ ਨੇ। ਜਿੱਥੇ ਤੁਹਾਡੇ ਵਰਗੀਆਂ ਦੇਵੀਆਂ ਬੈਠੀਆਂ, ਉੱਥੇ ਕੁਛ ਵੀ ਨਹੀਂ ਹੋ ਸਕਦਾ। ਇਹ ਧਰਤੀ ਹਮੇਸ਼ਾ ਆਬਾਦ ਸੀ, ਆਬਾਦ ਰਹੂਗੀ ਤੇ ਆਬਾਦ ਹੈ। ਇੰਨਾ ਹੀ ਮੈਂ ਕਹਿੰਦੀ ਹੋਈ ਤੁਹਾਤੋਂ ਸ਼ਮਾ ਮੰਗੂਗੀ। ਰੂਪੀ ਭੈਣ, ਤੁਹਾਡਾ ਬਹੁਤ ਬਹੁਤ thanks. ਮੇਰਾ ਵੀਰਾ ਭੁਪਿੰਦਰ ਵੀਰਾ।